ਬਸ ਇਹ ਆਪਣੀ ਤਾਂ ਚੱਲਦੀ ਰਹਿੰਦੀ ਹੈ ਜੀ। ਅਕਾਲੀ ਦਲ ਕਿਹੜਾ ਕੋਈ ਲੋਕਾਂ ਤੋਂ ਦੂਰ ਰਹਿੰਦਾ ਹੈ? ਜਦੋਂ ਵੀ ਮੌਕਾ ਮਿਲੇ ਲੋਕਾਂ ਦੇ ਵਿੱਚ ਜਾਂਦੇ ਹਾਂ, ਉਹਨਾਂ ਦੀ ਦੁੱਖ ਤਕਲੀਫਾਂ ਸੁਣਦੇ ਹਾਂ, ਜੋ ਹੱਲ ਕਰ ਸਕਦੇ ਉਹਨੂੰ ਕਰਦੇ ਹਾਂ। ਅੱਜ ਜਾ ਕੇ ਲੋਕਾਂ ਨੂੰ ਜਗਾ ਰਹੇ ਹਾਂ। ਇੱਕ ਵਾਰ ਫੇਰ ਵੋਟਾਂ ਆ ਗਈਆਂ ਨੇ, ਵੋਟ ਦੇ ਰਾਹੀਂ ਤੁਸੀਂ ਸਰਕਾਰ ਨੂੰ ਦੱਸਣਾ ਹੈ ਉਹਨਾਂ ਦੇ ਕੰਮਾਂ ਨਾਲ ਤੁਸੀਂ ਖੁਸ਼ ਹੋ ਜਾਂ ਕਿਹਦੇ ਕਿਹਦੇ ਕੰਮਾਂ ਨਾਲ ਖੁਸ਼ ਹੋ। ਸੋ ਉਮੀਦ ਕਰਦੀ ਹਾਂ ਕਿ ਜਿੱਥੇ ਵੱਡੀ ਬਦਲਾਵ ਦੇ ਝੂਠੇ ਸੁਪਨੇ ਦਿਖਾ ਕੇ ਵੋਟਾਂ ਲਿੱਤੀਆਂ, ਇਸ ਝਾੜੂ ਪਾਰਟੀ ਨੇ ਸਾਰੇ ਪੰਜਾਬ ਦੇ ਸੁਪਨਿਆਂ 'ਚ ਪਾਣੀ ਮਾਰਤਾ। ਪੰਜਾਬ ਦੇ ਲੋਕਾਂ ਦੇ ਸੁਪਨੇ 'ਚ ਇਹੋ ਜਿਹਾ ਝਾੜੂ ਮਾਰਾ ਕਿ ਅੱਜ ਸਾਰਾ ਪੰਜਾਬ ਰੋਂਦਾ ਫਿਰਦਾ ਹੈਗਾ। ਸੋ ਮੈਂ ਸਮਝਦੀ ਹਾਂ ਕਿ ਭਾਵੇਂ ਝਾੜੂ ਹੋਏ ਜਾਂ ਉਹਨਾਂ ਦੀ ਭਾਈਵਾਲ ਪਾਰਟੀ ਕਾਂਗਰਸ, ਜਿਨ੍ਹਾਂ ਨੇ ਦੇਸ਼ ਭਰ 'ਚ ਗੱਠਜੋੜ ਕਰ ਲਿਆ, ਲੇਕਿਨ ਅੱਜ ਵੀ ਝੂਠ ਤੋਂ ਨਹੀਂ ਹਟਦੇ। ਪੰਜਾਬ ਦੇ ਲੋਕਾਂ ਨੂੰ ਕਹਿੰਦੇ ਸਾਰੇ ਦੇਸ਼ 'ਚ ਆਪਾਂ ਇਕੱਠੇ ਹਾਂ, ਲੇਕਿਨ ਪੰਜਾਬ 'ਚ ਅਸੀਂ ਵੱਖ ਹਾਂ। ਜਦ ਜਿੱਤ ਜਾਵਾਂਗੇ ਤਾਂ ਦਿੱਲੀ ਜਾ ਕੇ ਉਸ ਸਾਂਝੇ ਗਠਬੰਧਨ ਦਾ ਹਿੱਸਾ ਹੋ ਜਾਵਾਂਗੇ। ਸੋ ਕਿਉਂ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਉਂਦੇ ਹੋ? ਆਹੀ ਕਾਂਗਰਸ ਨੇ ਪਹਿਲੇ ਝੂਠੇ ਲਾਰੇ ਘਰ ਘਰ ਨੌਕਰੀ ਕਹਿ ਕੇ ਘਰ ਘਰ ਬੇਰੋਜ਼ਗਾਰੀ ਪਹੁੰਚਾਈ ਹੈ। ਜਿਨ੍ਹਾਂ ਨੇ ਗੁਟਕਾ ਸਾਹਿਬ ਦੀ ਸਹੁੰਆਂ ਖਾਧੀਆਂ ਸੀ ਕਿ ਨਸ਼ੇ ਖਤਮ ਕਰੇ, ਸਿਖਰਾਂ ਤਾਈਂ ਨਸ਼ੇ ਪਹੁੰਚੇ ਹੋਏ ਨੇ। ਇਹਨਾਂ ਦੀ ਭਾਈਵਾਲ ਝਾੜੂ ਪਾਰਟੀ ਨੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣ ਦੀ ਗੱਲ ਕੀਤੀ ਸੀ, ਦੋ ਸਾਲ ਹੋ ਗਏ ਦਵਾਨੀ ਕਿਸੇ ਨੂੰ ਨਹੀਂ, ਬਲਕਿ ਦੋਵਾਂ ਨੇ ਮਿਲ ਕੇ ਇੱਕ ਇੱਕ ਲੱਖ ਅੱਸੀ ਹਜ਼ਾਰ ਕਰੋੜ ਦਾ ਕਰਜ਼ਾ ਪੰਜਾਬ ਦੇ ਲੋਕਾਂ ਦੇ ਉੱਤੇ ਚਾੜਤਾ। ਤੇ ਇਸ ਕਰਜ਼ੇ ਦੇ ਨਾਲ ਨਾ ਕੋਈ ਥਰਮਲ ਬਣਿਆ, ਨਾ ਕੋਈ ਵੱਡਾ ਹਸਪਤਾਲ, ਨਾ ਕੋਈ ਏਅਰਪੋਰਟ, ਨਾ ਕੋਈ ਇੰਸਟੀਟਿਊਸ਼ਨ, ਨਾ ਕੋਈ ਨਵੀਂ ਨੌਕਰੀਆਂ, ਨਾ ਕੋਈ ਵਿਕਾਸ ਦਾ ਕੰਮ। ਕੱਲੇ ਰੱਜ ਕੇ ਦੋਵਾਂ ਨੇ ਪੰਜਾਬ ਦੇ ਖਜ਼ਾਨੇ ਨੂੰ ਲੁੱਟਿਆ ਤੇ ਪੰਜਾਬ ਦੇ ਲੋਕਾਂ ਦੇ ਕਮਰ ਤੋੜਤੀ ਇਹਨਾਂ ਦੀ ਬੇਰੋਜ਼ਗਾਰੀ ਦੇ ਨਾਲ ਤੇ ਲੁੱਟਾਂ ਖੋਹਾਂ ਫਿਰੌਤੀਆਂ ਨਸ਼ਿਆਂ ਦੇ ਨਾਲ।
ਅੱਜ ਆਮ ਆਦਮੀ ਪਾਰਟੀ ਵੱਲੋਂ ਖਟਕੜ ਕਲਾਂ ਵਿਖੇ ਧਰਨਾ ਦਿੱਤਾ ਗਿਆ ਕਿ ਕਿਸ ਤਰ੍ਹਾਂ ਦੇਖਦੇ ਹੋ?
ਅੱਜ ਤਾਂ ਸਭ ਤੋਂ ਵੱਡਾ ਬਦਲਾਵ ਦੇਸ਼ 'ਚ ਆਹੀ ਆਇਆ ਕਿ ਆਮ ਤੌਰ 'ਤੇ ਜੇ ਕੋਈ ਲੀਡਰ ਕਿਸੇ ਕਰਪਸ਼ਨ ਦੇ ਕੇਸ 'ਚ ਉਹ ਜੇਲ੍ਹ ਜਾਂਦਾ ਸੀ, ਸਭ ਤੋਂ ਪਹਿਲੇ ਆਪਣੇ ਅਹੁਦੇ ਤੋਂ ਅਸਤੀਫਾ ਦਿੰਦਾ ਸੀ ਕਿ ਮੈਂ ਬੇਕਸੂਰ ਹਾਂ, ਮੇਰੀ ਨਿਰਪੱਖ ਜਾਂਚ ਕਰ ਲਓ ਤੁਸੀਂ, ਤੇ ਜਦ ਮੈਂ ਪਾਕ ਸਾਫ਼ ਹੋ ਜਾਵਾਂ ਮੈਂ ਆਪਣੇ ਅਹੁਦਾ ਮੈਂ ਲੈ ਲਾਂਗਾ। ਇਹ ਤਾਂ ਇੰਨਾ ਵੱਡਾ ਬਦਲਾਵ ਆ ਗਿਆ ਕਿ ਪਹਿਲੀ ਵਾਰੀ ਕਰਪਸ਼ਨ ਦੇ ਕੇਸ 'ਚ ਜਿਹੜਾ ਮੁੱਖ ਮੰਤਰੀ ਅੰਦਰ ਗਿਆ, ਉਹ ਕਹਿੰਦਾ ਮੈਂ ਤਾਂ ਆਪਦੀ ਕੁਰਸੀ ਛੱਡਾਂਗਾ ਨਹੀਂ, ਜੇਲ੍ਹ ਦੇ ਵਿੱਚੋਂ ਮੈਂ ਚਲਾਵਾਂਗਾ। ਤੇ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਧਰਨੇ ਮਾਰ ਰਹੀ ਹੈ, ਭੁੱਖ ਹੜਤਾਲ ਰੱਖ ਰਹੀ ਹੈ ਕਰਪਸ਼ਨ ਦੇ ਹੱਕ 'ਚ। ਕਰਪਸ਼ਨ ਦੇ ਖਿਲਾਫ ਤਾਂ ਸਾਰਾ ਹਿੰਦੁਸਤਾਨ ਰੱਖਦੇ ਨੇ ਕਰਪਸ਼ਨ ਦੇ, ਉਹ ਵੀ ਜਿਹੜੇ ਆਪਣੇ ਪੱਗ ਬੰਨ੍ਹਦੇ ਸ਼ਹੀਦ ਭਗਤ ਸਿੰਘ ਦੇ ਨਾਂ ਤੋਂ, ਮਤਲਬ ਮੈਂ ਕਹਿੰਦੀ ਸ਼ਹੀਦਾਂ ਦੀ ਰੂਹਾਂ ਵੀ ਅੱਜ ਕੰਬਦੀਆਂ ਹੋਣਗੀਆਂ ਕਿ ਸਾਡਾ ਨਾਂ ਲੈ ਕੇ ਜਿਹੜੀ ਪਾਰਟੀ ਹੋਂਦ 'ਚ ਆਈ ਅੱਜ ਉਹ ਕੰਮ ਕਰ ਕੀ ਰਹੀ ਹੈ। ਮੇਰਾ ਖਿਆਲ ਹੈ ਸਾਰਾ ਪੰਜਾਬ ਦੇਖ ਰਿਹਾ ਤੇ ਸਾਰਾ ਦੇਸ਼ ਦੇਖ ਰਿਹਾ ਹੈ ਅੱਜ ਪੰਜਾਬ ਦੇ ਹਾਲਾਤ ਕੀ ਨੇ, ਜਿੱਥੇ ਸਾਡੀ ਧੀਆਂ ਭੈਣਾਂ ਦੀ ਪੱਤ ਰੋਲੀ ਜਾ ਰਹੀ ਹੈ, ਉਹਨਾਂ ਨੂੰ ਵਸਤਰਹੀਨ ਕਰਕੇ ਸੜਕਾਂ 'ਚ ਧੱਕਿਆ ਜਾ ਰਿਹਾ ਹੈ ਤੇ ਹੋਮ ਮਿਨਿਸਟਰ, ਮੁੱਖ ਮੰਤਰੀ ਨੂੰ ਉਹ ਤਾਂ ਪਰਵਾਹ ਨਹੀਂ ਕਿ ਔਰਤਾਂ ਦੇ ਨਾਲ ਕੀ ਹੋ ਰਿਹਾ ਹੈ ਜਾਂ ਲੁੱਟਾਂ ਖੋਹਾਂ, ਦਿਨ ਦਿਹਾੜੇ ਕਤਲ ਕਿਵੇਂ ਹੋ ਰਹੇ ਨੇ ਜਾਂ ਨਸ਼ੇ ਕਿਵੇਂ ਵਿਕ ਰਹੇ ਨੇ, ਮਾਵਾਂ ਦੇ ਪੁੱਤ ਕਿਵੇਂ ਮਰ ਰਹੇ ਨੇ। ਉਹਨੂੰ ਸਿਰਫ ਆਪ ਦੀ ਕੁਰਸੀ ਦੀ ਖਾਤਰ ਕੇਜਰੀਵਾਲ ਦੇ ਇਸ਼ਾਰੇ 'ਚ ਨੱਚਣ 'ਚ ਲੱਗਿਆ ਹੋਇਆ। ਕਦੇ ਕੇਂਦਰ ਦੇ ਇਸ਼ਾਰੇ 'ਚ ਨੱਚਦਾ ਤੇ ਕਦੇ ਕੇਜਰੀਵਾਲ ਦੇ ਇਸ਼ਾਰੇ 'ਚ ਨੱਚਦਾ।
ਮੁੱਖ ਮੰਤਰੀ ਜੀ ਕਹਿੰਦੇ ਮੁੱਖ ਮੰਤਰੀ ਜੀ ਕਿਸਾਨਾਂ ਨੂੰ ਕਹਿੰਦੇ ਸੀਗੇ ਵੀ ਇਹ ਤਾਂ ਥਾਂ ਦੇਖਦੇ ਕੋਈ ਜਗ੍ਹਾ ਦੇਖਦੇ ਆ, ਪਰ ਹੁਣ ਖੁਦ ਖੁਦ ਆਪ ਕੀ ਜਗ੍ਹਾ ਦੇਖ ਰਹੇ ਆ ਜੀ?
ਪੰਜਾਬ ਦੇ ਇਸ਼ਾਰੇ 'ਚ ਕਦੋਂ ਨੱਚੂਗਾ?
ਹੁਣ ਖੁਦ ਆਪ ਧਰਨੇ ਦੇ ਰਹੇ ਕਿ ਉਹਨਾਂ ਨੂੰ ਕਹਿੰਦੇ ਜਗ੍ਹਾ ਦੇਖਦੇ ਆ, ਵਜ੍ਹਾ ਨਹੀਂ ਦੇਖਦੇ।
ਆਈ ਤਾਂ ਮੈਂ ਕਿ ਜਿਹੜੇ ਕਿਸਾਨ ਪੰਜਾਬ ਦੇ ਹੱਦ 'ਚ ਬਹਿ ਕੇ ਆਪ ਦੀ ਮੰਗਾਂ ਮੰਗ- ਵਾਸਤੇ ਧਰਨੇ ਮਾਰ ਰਹੇ ਸੀ ਖਟਕੜ ਕਲਾਂ ਅ, ਦਿੱਲੀ ਤੋਂ ਆਪਦੇ ਐਮਐਸਪੀ ਦੇ ਹੱਕ ਵਾਸਤੇ ਜੋ ਪੰਜਾਬ ਦੀ ਹੱਦਾਂ 'ਚ, ਤੇ ਭਾਜਪਾ ਦੀ ਹਰਿਆਣੇ ਦੀ ਪੁਲਿਸ ਆ ਕੇ ਤੁਹਾਡੇ ਕਿਸਾਨਾਂ ਨੂੰ ਜ਼ਖਮੀ ਕਰ ਜਾਂਦੀ ਹੈ, ਤੁਹਾਡੇ ਨੌਜਵਾਨ ਮੁੰਡੇ ਦੇ ਸਿਰ 'ਚ ਗੋਲੀ ਮਾਰ ਕੇ ਇੰਨਾ ਵੱਡਾ ਉਹਦਾ ਕਤਲ ਕਰ ਦਿੰਦੀ ਹੈ, ਤਾਂ ਤਾਂ ਤੁਸੀਂ ਹੋਮ ਮਿਨਿਸਟਰ ਹੋਣ ਦੇ ਨਾਤੇ ਉਹਨਾਂ ਦੇ ਖਿਲਾਫ ਤਾਂ ਤੁਸੀਂ ਧਰਨਾ ਮਾਰਿਆ ਨਹੀਂ। ਜੇ ਤੁਹਾਡੇ ਮੁੰਡਿਆਂ ਨੂੰ ਚੱਕ ਚੱਕ ਤੁਸੀਂ ਐਨਐਸਏ ਪਾ ਕੇ ਕਿੱਥੇ ਤੁਸੀਂ ਸਿੱਟੀ ਜਾਂਦੇ ਹੋ, ਸਾਡੇ ਕਿਸਾਨਾਂ ਦੇ ਨਾਲ ਜੋ ਹੋ ਰਿਹਾ ਹੈ, ਸਾਡੇ ਔਰਤਾਂ ਦੇ ਨਾਲ ਜੋ ਹੋ ਰਿਹਾ, ਜਿਹੜੀ ਚੀਜ਼ ਵਾਸਤੇ ਧਰਨਾ ਤੁਹਾਨੂੰ ਮਾਰਨਾ ਚਾਹੀਦਾ ਹੈ, ਉਹਦੇ ਤਾਂ ਧਰਨਾ ਮਾਰਨੀ ਨੇ, ਬਸ ਆਪ ਦੀ ਕੁਰਸੀ ਦੇ ਖਾਤਰ ਬਸ ਕੇਜਰੀਵਾਲ ਵਾਸਤੇ ਧਰਨੇ ਚੱਲ ਰਹੇ।